Ludhiana ਦੇ ਧੂਰੀ ਲਾਈਨ ਬਾਬਾ ਬਾਲਕ ਨਾਥ ਮੰਦਰ ਤੋਂ 75ਵਾਂ ਚਾਲਾ ਛੇ ਬੱਸਾਂ ਦੇ ਨਾਲ ਰਵਾਨਾ ਹੋਇਆ। ਉਧਰ ਪ੍ਰਬੰਧਕਾਂ ਦੇ ਨਾਲ ਨਾਲ Ludhiana ਪੁਲਿਸ ਪ੍ਰਸ਼ਾਸਨ ਨੇ ਹਰੀ ਝੰਡੀ ਦੇ ਕੇ ਇਹਨਾਂ ਬੱਸਾਂ ਨੂੰ ਰਵਾਨਾ ਕੀਤਾ। ਉਧਰ ਉਹਨਾਂ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਇਹ ਬੱਸਾਂ ਰਵਾਨਾ ਹੋਈਆਂ ਨੇ, ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦੇ ਦਰਸ਼ਨ ਦਿਦਾਰੇ ਕੀਤੇ ਜਾਣਗੇ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਨੇ ਉਹ ਕੀ ਕਹਿਣਾ ਚਾਹੋਗੇ?
ਅ, ਡਿਵੀਜ਼ਨ ਨੰਬਰ ਛੇ 'ਚ ਪੰਜਾਬ ਦਾ ਸਭ ਤੋਂ ਪ੍ਰਾਚੀਨ ਮੰਦਿਰ ਆ ਸਿੱਧ ਬਾਬਾ ਜੋ ਬਾਲਕ ਨਾਥ ਜੀ ਦੀ ਪੰਜ ਬੱਸਾਂ ਯਾਤਰਾ ਚੱਲ ਰਹੀ ਆ। ਭਗਵਾਨ ਦੇ ਘਰ ਜਾ ਰਹੇ ਆ ਸਾਰੇ ਦਰਸ਼ਨ ਦੇਣ ਤੇ ਸਾਰਿਆਂ ਨੂੰ ਵਧਾਈਆਂ ਸਾਡੇ ਵੱਲੋਂ। ਆਰਾਮ ਨਾਲ ਜਾਓ ਜੀ, ਭਗਵਾਨ ਦੇ ਘਰ ਜਾ ਰਹੇ ਹੋ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣ।
ਹਾਂਜੀ ਹਾਂਜੀ ਬਹੁਤ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਬਾਬਾ ਜੀ ਦਾ ਪਚੱਤਰਵਾਂ ਚਾਲਾ ਬਾਬਾ ਜੀ ਦੇ ਦਰਬਾਰ 'ਚ ਸਿੱਧ ਪੌਣਾ ਹਰੀ ਗੁਫਾ, ਡਿਓਢ ਸਿੱਧ ਗੁਫਾ 'ਚ ਝੰਡ ਬਾਬਾ ਜੀ ਦੇ ਚਾਲਾ ਜਾ ਰਿਹਾ। ਸਾਨੂੰ ਬੜੀ ਖੁਸ਼ੀ ਹੈ। ਬਾਬਾ ਜੀ ਦੇ ਦਰਬਾਰ 'ਚ ਅਸੀਂ ਛੇ ਬੱਸਾਂ ਲੈ ਕੇ ਚੱਲੇ ਹਾਂ ਚਾਲੇ ਸਮੇਤ। ਅਸੀਂ ਸਭ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਹੁਮ ਹੁਮਾ ਕੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਜੇਠਾ ਐਤਵਾਰ ਆਪਾਂ ਉੱਥੇ ਬਾਬਾ ਜੀ ਦੇ ਦਰਬਾਰ 'ਚ ਬੜੀ ਧੂਮ ਧਾਮ ਨਾਲ, ਸ਼ਰਧਾ ਭਾਵਨਾ ਨਾਲ ਮਨਾ ਸਕੀਏ।
ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ। ਸਾਚੇ ਦਰਬਾਰ ਕੀ ਜੈ। ਸਿੱਧ ਜੋਗੀ ਬਾਬਾ ਬਾਲਕ ਨਾਥ ਮੰਦਰ ਧੂਰੀ ਲਾਈਨ ਤੋਂ ਅੱਜ ਜੋ ਕਿ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ 75ਵਾਂ ਚਾਲਾ ਸਿੱਧ ਜੋਗੀ ਬਾਬਾ ਬਾਲਕ ਨਾਥ ਹਿਮਾਚਲ ਪ੍ਰਦੇਸ਼ ਨੂੰ ਰਵਾਨਾ ਹੋ ਰਿਹਾ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਰਾ ਸਤਵਿੰਦਰ ਵਿਰਕ ਜੀ, ਏਸੀਪੀ ਐਸਐਚਓ ਡਿਵੀਜ਼ਨ ਨੰਬਰ ਛੇ ਕੁਲਵੰਤ ਕੌਰ ਜੀ ਤੇ ਸਾਡੇ ਵੱਡੇ ਭਰਾ ਚੌਂਕੀ ਇੰਚਾਰਜ ਮਿਲਰਗੰਜ ਰਵਿੰਦਰ ਦੱਤ ਜੀ, ਸਾਰੇ ਵਿਸ਼ੇਸ਼ ਤੌਰ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਪਹੁੰਚੇ ਆ। ਇਦਾਂ ਹੀ ਬਾਬਾ ਜੀ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਇਹਨਾਂ ਨੂੰ ਤਰੱਕੀਆਂ ਦੇਣ, ਇਹਨਾਂ ਦੇ ਘਰ ਖੁਸ਼ੀਆਂ, ਠੰਡੀਆਂ ਹਵਾਵਾਂ, ਫੁੱਲਾਂ ਦੀ ਵਰਖਾ ਹੋਵੇ। ਫਿਰ ਮੈਂ ਆਪਣੇ ਵੱਲੋਂ ਤੇ ਆਪਣੀ ਸਿੱਧ ਜੋਗੀ ਬਾਬਾ ਬਾਲਕ ਨਾਥ ਧੂਰੀ ਲਾਈਨ ਕਮੇਟੀ ਵੱਲੋਂ ਅੱਜ 75ਵੇਂ ਚਾਲੇ ਦੀਆਂ ਦੇਸ਼ਾਂ ਵਿਦੇਸ਼ਾਂ ਵਸਦੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਸਭ ਤੋਂ ਪੁਰਾਣਾ ਪ੍ਰਾਚੀਨ ਮੰਦਿਰ ਸਿੱਧ ਜੋਗੀ ਬਾਬਾ ਬਾਲਕ ਨਾਥ, ਪੰਜਾਬ ਦਾ ਪਹਿਲਾ ਗੁਫਾ ਤੋਂ ਬਾਹਰ ਦੂਜਾ ਮੰਦਿਰ ਧੂਰੀ ਲਾਈਨ ਸਿੱਧ ਜੋਗੀ ਬਾਬਾ ਬਾਲਕ ਨਾਥ ਹੈ। ਜੋ ਵੀ ਪ੍ਰਾਣੀ ਇੱਥੇ ਆਪਣੀਆਂ ਖਾਲੀਆਂ ਝੋਲੀਆਂ ਲੈ ਕੇ ਆਂਦਾ ਹੈ, ਇਹ ਉਹ ਦਰਬਾਰ ਹੈ ਜਿੱਥੋਂ ਅੱਜ ਤੱਕ ਨਾ ਕੋਈ ਖਾਲੀ ਮੁੜਿਆ ਹੈ, ਨਾ ਕੋਈ ਇਹ ਬਾਬਾ ਪੌਣਾ ਹਰੀ ਮੁੜਨ ਦਿੰਦਾ ਹੈ। ਫਿਰ ਮੈਂ ਸਾਰੀਆਂ ਸੰਗਤਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਬਾਬਾ ਜੀ ਦੇ ਚਰਨਾਂ 'ਚ ਕੋਟ-ਕੋਟ ਪ੍ਰਣਾਮ ਕਰਦਾ। ਇੱਦਾਂ ਹੀ ਬਾਬਾ ਜੀ ਸਾਰਿਆਂ ਨੂੰ ਆਪਣੇ ਚਰਨਾਂ 'ਚ ਲਾ ਕੇ ਰੱਖਿਓ, ਮਿਹਰ ਭਰਿਆ ਹੱਥ ਰੱਖਿਓ। ਜੈ ਬਾਬੇ ਦੀ, ਜੈ ਪੌਣਾ ਹਰੀ ਦੀ।
ਬਾਬਾ ਬਾਲਕ ਨਾਥ ਮੰਦਿਰ ਤੋਂ ਸਿੱਧ ਯੋਗੀ ਪੀਰ ਜੀ ਦਾ ਜਿਹੜਾ 75ਵਾਂ ਉਤਸਵ ਹੈ, ਚਾਨਣ ਉਤਸਵ, ਇਹ ਮਨਾਇਆ ਜਾ ਰਿਹਾ ਹੈ। ਜਿਸ ਸੰਬੰਧੀ ਜਿਹੜੀਆਂ ਹੁਣ ਬੱਸਾਂ ਜਿਹੜੇ ਸ਼ਰਧਾਲੂ ਨੇ ਇਹ ਇਕੱਠੇ ਕਰਕੇ ਸਾਰੇ ਲੋਕਾਂ ਨੂੰ ਉੱਥੇ ਭੇਜ ਰਹੇ ਨੇ ਮੱਥਾ ਟੇਕਣ ਵਾਸਤੇ। ਸਾਰੇ ਸ਼ਰਧਾਲੂਆਂ ਨੇ ਬਹੁਤ ਯੋਗਦਾਨ ਪਾਇਆ ਹੈ। ਇਹ ਜਿਹੜਾ ਹਰ ਸਾਲ ਕਰਾਇਆ ਜਾਂਦਾ ਹੈ। ਬਹੁਤ ਸੰਗਤ ਦਾ ਇਹਦੇ ਵਿੱਚ ਉਤਸ਼ਾਹ ਉਤਸ਼ਾਹ ਹੈਗਾ। ਇਸ ਕਰਕੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ।